ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪੁਰਾਣੀ ਵਿਰਾਸਤ ਦਾ ਇੱਕ ਖੂਹ ਦਿਖਾਉਣੇ ਆ। ਕੋਲੇ ਬੋਰਡ ਲਾਤਾ ਇਹਦੇ ਤੇ ਇਹਦੀ ਸਾਂਭ ਸੰਭਾਲ ਹੁੰਦੀ ਹੈ। ਇਹ ਖੂਹ ਜੀ ਆਪਣੇ ਦਾਦੀ ਦੱਸਦੀ ਹੁੰਦੀ ਸੀ ਵੀ ਚੱਲਦਾ ਹੁੰਦਾ ਸੀ ਇਹ, ਪਿੰਡ ਚੋਂ ਪਾਣੀ ਲੈਣ ਆਉਂਦੀਆਂ ਸੀ ਬੁੜੀਆਂ ਇਹ ਤੋਂ। ਇੱਥੇ ਲੱਗੀ ਹੋਈ ਸੀਗੀ ਟਿੰਡ ਜੀ, ਉਹ ਬਾਲਟੀਆਂ ਖਿੱਚ ਕੇ ਜੇ ਪਾਣੀ ਕੱਢਣ ਵਾਲੀ, ਤੇ ਬਹੁਤ ਵਧੀਆ ਪਾਣੀ ਹੁੰਦਾ ਸੀ। ਤੇ ਇਹ ਵਾਹਣ ਦੇ ਇੱਥੇ ਵਿਚਕਾਰ ਹੈ ਖੂਹ ਇਹ, ਤੇ ਸਾਂਭ ਸੰਭਾਲ ਇਹਦੀ ਹੁੰਦੀ ਹੈ। ਬੋਹੜ ਇਹ ਵਧੀਆ ਹੋਈ ਜਾਂਦਾ ਗਾ। ਤੇ ਇਹ ਜਿਹੜੀਆਂ ਆਪਣੀਆਂ ਪੁਰਾਣੀਆਂ ਚੀਜ਼ਾਂ ਨੇ ਬਈ, ਸਾਂਭ ਕੇ ਰੱਖਣ ਵਾਲੀਆਂ ਨੇ। ਆਹ ਦੇਖੋ, ਵਧੀਆ ਸਜਾਇਆ ਪਿਆ ਇਹ। ਇਹ ਖੂਹ ਆ ਜੀ ਲੱਦੜ ਪਰਿਵਾਰ ਦੇ ਹਿੱਸੇ ਦੇ ਵਾਹਣ 'ਚ ਖੂਹ ਆ ਇਹ। ਤੇ ਖੂਹ ਨੂੰ ਵਧੀਆ ਸ਼ਿੰਗਾਰਿਆ ਹੋਇਆ। ਤੇ ਆ ਉੱਪਰ ਰਦੇ ਲਾਤੇ ਖੂਹ ਦੇ ਆਪਣੀਆਂ ਇੱਟਾਂ ਦੇ। ਪਹਿਲਾਂ ਛੋਟੀਆਂ ਇੱਟਾਂ ਦਾ ਬਣਿਆ ਹੋਇਆ। ਤੇ ਵਿੱਚ ਇਹਦੇ ਰਹਿੰਦੇ ਨੇ ਕਬੂਤਰ। ਕੁਰਸੀਆਂ ਬੈਠਣ ਨੂੰ ਲਾਤੀਆਂ ਇੱਥੇ। ਤੇ ਆਪਾਂ ਖੇਤੋਂ ਆਉਂਦੇ ਸੀ, ਆਪਾਂ ਸੋਚਿਆ ਕਿ ਆਪਾਂ ਖੂਹ ਦਿਖਾ ਦਈਏ। ਤੇ ਆਪਣੇ ਰਾਹ ਤੇ ਇਹ ਖੇਤ ਵਾਲੇ ਤੇ ਜਾਂਦਿਆਂ ਨੂੰ। ਪਿੰਡ ਤੋਂ ਇਹ ਰਹਿ ਗਿਆ ਕਿਲੋ ਕੁ ਮੀਟਰ ਦੂਰ, ਪਿੰਡ ਇੱਧਰ ਰਹਿ ਗਿਆ ਤੇ ਕਿਲੋਮੀਟਰ ਦੂਰ ਆ ਇਹ ਖੂਹ। ਤੇ ਇੱਥੋਂ ਦੱਸਦੀ ਦਾਦੀ ਵੀ ਪਾਣੀ ਲੈ ਕੇ ਜਾਂਦੇ ਹੁੰਦੇ ਸੀ ਤੇ ਬਹੁਤ ਵਧੀਆ ਪਾਣੀ ਸੀ। ਤੇ ਅੱਜ ਦੇ ਟਾਈਮ 'ਚ ਬਾਈ ਹੁਣ ਪਾਣੀ ਮੋਟਰਾਂ ਦਾ ਤਾਂ ਕੀ ਪੀਣਾ ਗਾ, ਫਿਲਟਰ ਆ ਗਏ, ਬੋਤਲਾਂ ਵਿਕਣ ਲੱਗ ਗਈਆਂ, ਬਹੁਤ ਯੁੱਗ ਬਦਲ ਗਿਆ। ਤੇ ਮਾਹੌਲ ਉਹ ਪਹਿਲਾਂ ਵਾਲਾ ਸੀ ਜਿਹੜਾ ਕਿ ਖੂਹ ਦਾ ਪਾਣੀ ਪੀਂਦੇ ਸੀ, ਬਿਮਾਰੀਆਂ ਤੋਂ ਬਚੇ ਰਹਿੰਦੇ ਸੀ, ਵਧੀਆ ਪਾਣੀ ਸੀ। ਇਹ ਜਿਹੜਾ ਸ਼ੁੱਧ ਪਾਣੀ ਕੈਮੀਕਲ ਵਾਲਾ ਬਈ ਹੁਣ ਬੋਤਲਾਂ ਵਾਲਾ, ਹੋਰ ਫਿਲਟਰ ਲਵਾ ਲਏ ਘਰਾਂ 'ਚ, ਤੇ ਧਰਤੀ 'ਚ ਹੋਰ ਖਰਾਬ ਹੋਣ ਲੱਗ ਗਿਆ ਪਾਣੀ, ਸੀਵਰੇਜਾਂ ਦਾ ਪੈਣ ਲੱਗ ਗਿਆ। ਤਾਂ ਕਰਕੇ ਥੋੜ੍ਹੀ ਜਿਹੀ ਹੱਲ ਚੱਲ ਹੋ ਗਈ ਧਰਤੀ 'ਚ, ਅੱਗੇ ਪਾਣੀ ਸਾਫ਼ ਹੁੰਦੇ ਸੀ। ਤਾਂ ਤੁਹਾਨੂੰ ਦਿਖਾਉਣੇ ਆ ਵਿੱਚੋਂ ਖੂਹ। ਆਹ ਦੇਖੋ ਜੀ, ਵਿੱਚੋਂ ਸੁੱਕਿਆ ਪਿਆ ਇਹ ਖੂਹ ਜਮਾਂ। ਆਹ ਦੇਖੋ, ਵਿੱਚ ਕਬੂਤਰ ਰਹਿੰਦੇ ਨੇ ਹੁਣ ਇਹਦੇ। ਥੋੜ੍ਹੀ ਥੋੜ੍ਹੀ ਸਲਾਬ ਜ਼ਰੂਰ ਆ ਗਈ। ਇਹ ਛੋਟੀਆਂ ਇੱਟਾਂ ਦਾ ਖੂਹ ਬਣਿਆ ਹੋਇਆ, ਜਿਹੜੀਆਂ ਛੋਟੀਆਂ ਹੁੰਦੀਆਂ ਪੁਰਾਣੇ ਜ਼ਮਾਨੇ ਵਾਲੀਆਂ ਇੱਟਾਂ ਨੇ ਇਹ। ਤੇ ਇੱਟ ਹਜੇ ਤੱਕ ਵੀ ਬਿਲਕੁਲ ਖਰਾਬ ਨਹੀਂ ਹੋਈ, ਵਧੀਆ ਪਈਆਂ ਨੇ। ਆਹ ਉੱਪਰ ਪੰਜ ਚਾਰ ਰਦੇ ਲਾਤੇ ਦੂਸਰੀਆਂ ਇੱਟਾਂ ਦੇ। ਤੇ ਆਪਣੇ ਦੇਖਦਿਆਂ ਦੀ ਗੱਲ ਆ ਬਈ, ਆਪਾਂ ਹੋਵਾਂਗੇ ਬਾਰਾਂ ਤੇਰਾਂ ਸਾਲਾਂ ਦੇ, ਉਦੋਂ ਇਹਦੇ ਵਿੱਚ ਜ਼ਰੂਰ ਪਾਣੀ ਹੁੰਦਾ ਸੀ। ਅਸੀਂ ਦੇਖ ਕੇ ਜਾਂਦੇ ਹੁੰਦੇ ਸੀ ਛੋਟੇ ਹੁੰਦੇ, ਪਾਣੀ ਜ਼ਰੂਰ ਹੁੰਦਾ ਸੀ, ਧਰਤੀ ਦੇ ਹੇਠਲਾ ਪਾਣੀ ਵੀ ਹੁੰਦਾ ਸੀ। ਤੇ ਹੁਣ ਤਾਂ ਪਾਣੀ ਬਹੁਤ ਡੂੰਘੇ ਚਲੇ ਗਏ ਬਈ।
ਇਸ ਵਕਤ ਇਹਦੇ ਵਿੱਚ ਪਾਣੀ ਹੈ ਨਹੀਂ। ਤੇ ਵਧੀਆ ਗੱਲ ਆ ਬਈ ਇਹ ਜਿਹੜਾ ਸਾਂਭ ਕੇ ਰੱਖਿਆ ਹੈਗਾ। ਪੁਰਾਣੀ ਵਿਰਾਸਤ ਦਾ ਆਪਣਾ ਖੂਹ ਆ ਇਹ, ਯਾਦਾਂ ਮਿਲੀਆਂ ਇਹਦੇ ਨਾਲ। ਤੇ ਹਰ ਇੱਕ ਚੀਜ਼ ਬਈ ਸਾਂਭਣੀ ਚਾਹੀਦੀ ਹੈ ਜੋ ਪੁਰਾਣੀ ਹੋਵੇ। ਤੇ ਆਪਾਂ ਖੇਤੋਂ ਆਉਂਦੇ ਸੀ, ਮੈਂ ਸੋਚਿਆ ਕਿ ਆਪਾਂ ਖੂਹ ਦਿਖਾ ਦਈਏ। ਤੇ ਬਹੁਤ ਵਧੀਆ ਬਈ ਇੱਥੇ ਮਾਹੌਲ। ਤੇ ਆ ਪੰਜ ਚਾਰ ਸਾਲਾਂ ਨੂੰ ਬੋਹੜ ਬਹੁਤ ਵੱਡਾ ਹੋ ਜਾਊਗਾ, ਵਧੀਆ ਛਾਂ ਹੋ ਜੂ। ਚਲੋ ਜੀ, ਓਕੇ, ਧੰਨਵਾਦ ਜੀ।